ਕਿ ਕੁਝ ਸਮੇਂ ਪਹਿਲਾਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਸੀਗੇ, ਪ੍ਰੈਸ ਕਾਨਫਰੰਸ ਕੀਤੀ ਗਈ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ ਵੱਲੋਂ ਕਿ ਹਰਮੀਤ ਸਿੰਘ ਸੰਧੂ ਦੀ ਪਾਰਟੀ ਵਿੱਚ ਕੋਈ ਜਗ੍ਹਾ ਨਹੀਂ, ਤੇ ਆਹ ਕੁਝ ਦਿਨਾਂ ਦੇ ਵਿੱਚ ਕਿਹੜੀ ਅਜਿਹੀ ਗਿੱਦੜ ਸਿੰਗੀ ਸੀਗੀ ਜਿਹੜੇ ਨਾਲ ਸੰਘਾ ਦਿੱਤੀ ਤੇ ਉਹ ਸਾਰੀਆਂ ਨੀਤੀਆਂ ਵੀ ਚੰਗੀਆਂ ਲੱਗਣ ਲੱਗ ਗਈਆਂ?
ਵੇਖੋ ਜੀ, ਇਹ ਜਦੋਂ ਰਾਜਨੀਤੀ ਹੈ ਜੀ, ਰਾਜਨੀਤੀ ਦੇ ਵਿੱਚ ਇੱਥੇ ਸਾਰਾ ਕੁਝ ਚੱਲਦਾ ਹੀ ਹੈ। ਤੁਹਾਨੂੰ ਵੀ ਪਤਾ, ਤੁਸੀਂ ਇੱਕ ਸੀਨੀਅਰ ਪੱਤਰਕਾਰ ਜੇ, ਠੀਕ ਹੈ। ਮੈਂ ਵੀ ਇੱਕ ਮੈਂ ਖੁਦ ਇੱਕ ਟਿਕਟ ਦੀ ਰੇਸ ਦੇ ਵਿੱਚ ਸੀ, ਮੈਂ ਵੀ ਚਾਹੁੰਦਾ ਕਿ ਮੈਂ ਟਿਕਟ ਲੜਾਂ, ਠੀਕ ਹੈ, ਤਰਨਤਾਰਨ ਤੋਂ।
ਹੂੰ ਹੂੰ ਹੂੰ
ਵੇਖੋ, ਜਦੋਂ ਪਾਰਟੀ ਦਾ ਹੁਕਮ ਹੈ, ਸਭ ਤੋਂ ਮੇਨ ਸਾਡਾ ਮੇਰੇ ਵਾਸਤੇ ਪਾਰਟੀ ਦਾ ਹੁਕਮ।
ਹੂੰ ਹੂੰ
ਪਾਰਟੀ ਨੇ ਕਿਹਾ ਕੋਈ ਵੀ ਉਮੀਦਵਾਰ ਹੈ ਜੀ, ਚਲੋ ਉਮੀਦਵਾਰ ਦੇ ਤੌਰ ਤੇ ਉਹ ਨਹੀਂ ਆਏ, ਐਜ਼ ਏ ਵਰਕਰ ਪਾਰਟੀ ਦੇ ਵਿੱਚ ਸ਼ਾਮਲ ਹੋਏ, ਜੀ ਆਇਆਂ ਕਹਿੰਦੇ।
ਹੂੰ ਹੂੰ
ਜਦੋਂ ਪਾਰਟੀ ਦਾ ਹੁਕਮ ਹੈ, ਜਦੋਂ ਪਾਰਟੀ ਸਾਡੀ ਡਿਸਾਈਡ ਕਰ ਦੂਗੀ ਵੀ ਤੁਸੀਂ ਇਸ ਬੰਦੇ ਨੂੰ ਅਸੀਂ ਟਿਕਟ ਦੇ ਦਿੱਤੀ ਆ, ਹਰਮੀਤ ਸੰਧੂ ਨੂੰ ਦੇ ਦਿੱਤੀ ਆ, ਗੁਰਵਿੰਦਰ ਬਹਿੜਵਾਲ ਨੂੰ ਦੇ ਦਿੱਤੀ ਆ, ਲਾਖਣਾ ਸਾਹਿਬ ਨੂੰ ਦੇ ਦਿੱਤੀ ਆ, ਸੰਧੂ ਨੂੰ ਦੇ ਦਿੱਤੀ, ਤੁਸੀਂ ਅਸੀਂ ਸਾਰੇ ਵਰਕਰ ਇੱਕ ਮੁੱਠ ਸਾਰੇ ਨਾਲ ਆ ਪਾਰਟੀ ਦੇ, ਕੋਈ ਕਿਸੇ ਗੱਲ ਦਾ ਕੋਈ ਵਿਰੋਧ ਨਹੀਂ ਹੈਗਾ।
ਹੂੰ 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 ਕਹਿੰਦੇ ਕਿ ਆਪਸੀ ਫੁੱਟ ਜਾਂ ਕਿਤੇ ਨਾ ਕਿਤੇ ਜਦੋਂ ਇਸ ਤਰੀਕੇ ਨਾਲ ਆਪਸੀ ਨਾ ਬਣੇ ਕਿਸੇ ਦੀ ਉਮੀਦਵਾਰਾਂ ਦੀ ਜਾਂ ਬਾਗੀ ਧੜੇ ਬਣਨ ਦੀਆਂ ਗੱਲਾਂ ਹੋ ਜਾਣ, ਤੇ ਉਹ ਫਿਰ ਉਹ ਕਿਤੇ ਨਾ ਕਿਤੇ ਪਾਰਟੀ ਦੀ ਜਿਹੜੀ ਪਾੜ ਹੈ ਉਹ ਹਾਰ ਦਾ ਕਾਰਨ ਬਣਦੀ ਹੈ। ਚਾਹੇ ਲੁਧਿਆਣੇ ਦੇ ਵਿੱਚ ਕਾਂਗਰਸ ਹਾਰੀ, ਉਹ ਕਹਿੰਦੇ ਆਪਸੀ ਪਾੜ ਦਾ ਕਾਰਨ ਸੀਗਾ। ਜਿਮਨੀ ਚੋਣ ਉੱਥੇ ਵੀ ਹੋਈ, ਜ਼ਰੂਰ ਆਮ ਆਦਮੀ ਪਾਰਟੀ ਨੇ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕਰ ਲਈ, ਤੇਰਾਂ ਹਜ਼ਾਰ ਦੀ ਲੀਡ ਸੀਗੀ, ਲੇਕਿਨ ਸਵਾਲ ਬਹੁਤ ਵੱਡੇ ਖੜੇ ਕੀਤੇ ਲੋਕਾਂ ਨੇ। ਲੋਕ ਕਹਿੰਦੇ ਕਿ ਇਹਨਾਂ ਨੇ ਤੰਤਰ ਵਰਤਿਆ, ਇਹਨਾਂ ਨੇ ਮੰਤਰ ਵਰਤਿਆ, ਇਹਨਾਂ ਕੋਲ ਸਭ ਕੁਝ ਸੀਗਾ ਤਾਂ ਵਰਤਿਆ ਗਿਆ। ਜਿਮਨੀ ਚੋਣ ਵੀ ਆ ਰਹੀ ਹੈ, ਜ਼ਰੂਰ ਕਹਿੰਦੇ ਸੱਤਾ ਤੇ ਜਿੱਤਦੀ ਹੈ, ਲੇਕਿਨ ਇਸ ਨੂੰ ਲੈ ਕੇ ਕਿੰਨੀਆਂ ਕੁ ਤਿਆਰੀਆਂ ਨੇ, ਕਿੰਨੀ ਕੁ ਮਜ਼ਬੂਤ ਸਥਿਤੀ ਦੇਖਦੇ ਹੋ? ਕਿਉਂਕਿ ਵਿਰੋਧੀ ਦੇ ਕਹਿੰਦੇ ਆ ਕਿ ਲੋਕ ਪੱਬਾਂ ਭਾਰ ਨੇ, ਕਦੋਂ ਪਾਰਟੀ ਨੂੰ ਚੱਲਦਾ ਕਰੀਏ, ਲੋਕ ਖੁਸ਼ ਨਹੀਂ ਨੀਤੀਆਂ ਤੋਂ, ਲੋਕ ਜਿਹੜੇ ਕਹਿੰਦੇ।
ਅਸੀਂ ਜੀ ਸੌ ਪਰਸੈਂਟ ਹੀ ਮਜ਼ਬੂਤ ਸਥਿਤੀ ਦੇ ਵਿੱਚ ਆ, ਕੋਈ ਸਾਨੂੰ ਕਿਸੇ ਕਿਸਮ ਦਾ ਇੱਕ ਪਰਸੈਂਟ ਵੀ ਧੁੜਕੂ ਨਹੀਂ ਹੈਗਾ ਕਿ ਅਸੀਂ ਯਾਰ ਫਲਾਨੇ ਪਿੰਡ ਤੋਂ ਘਟਦੇ ਹਾਂ, ਢਿੰਗੜੇ ਪਿੰਡ ਤੋਂ ਘਟਦੇ ਹਾਂ।
ਹੂੰ
ਇਹ ਸੌ ਪਰਸੈਂਟ ਸੀਟ ਆ ਜਿਹੜੀ ਵੀਹ ਹਜ਼ਾਰ ਪਲੱਸ ਲੀਡ ਦੇ ਨਾਲ ਆਮ ਆਦਮੀ ਪਾਰਟੀ ਕੱਢ ਕੇ ਜਾਏਗੀ।
ਹੂੰ
ਜਿੰਨਾ ਮਰਜ਼ੀ ਕੋਈ ਇੱਥੇ ਜ਼ੋਰ ਲਾ ਲਿਆ ਕਿ ਜਿਹਨੂੰ ਮਰਜ਼ੀ ਆ ਕੇ ਖਿਲਾਰ ਲੈਣ, ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ
ਜਿਹੜਾ ਤਰਨਤਾਰਨ ਡਿਸਟ੍ਰਿਕਟ ਆ ਪੂਰਾ ਮਜ਼ਬੂਤ ਹੈ ਇਸ ਵਕਤ, ਚਾਰੇ ਸੀਟਾਂ ਬਿਲਕੁਲ ਸੇਫ ਆਮ ਆਦਮੀ ਪਾਰਟੀ ਦੀਆਂ ਦੋ ਹਜ਼ਾਰ ਸਤਾਈ ਦੇ ਲਈ।
ਹੂੰ ਹੂੰ ਹੂੰ
ਅੱਜ ਵਾਲਾ ਇਹ ਤਾਂ ਕੋਈ ਚੱਕਰ ਹੀ ਨਹੀਂ, ਇਹ ਤਾਂ ਇਹ ਤਾਂ ਬਸ ਇਹ ਤਾਂ ਮਾਂਜ ਦੇਣਾ, ਕੋਈ ਐਡੀ ਟੈਨਸ਼ਨ ਨਹੀਂ।
ਤਰਨਤਾਰਨ ਹਲਕੇ ਦੇ ਵਿੱਚ ਜਿਮਨੀ ਚੋਣਾਂ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ ਤੇ ਤਕਰੀਬਨ ਦੋ ਦਿਨ ਪਹਿਲਾਂ ਅਕਾਲੀ ਦਲ ਦੇ ਜਿਹੜੇ ਪੁਰਾਣੇ ਨੇਤਾ, ਤਿੰਨ ਵਾਰ ਦੇ ਐਮਐਲਏ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰ ਲਿੱਤਾ ਜਾਂਦਾ। ਤੇ ਹੁਣ ਚਰਚਾ ਇਹ ਬਣੀ ਹੋਈ ਹੈ ਕਿਤੇ ਨਾ ਕਿਤੇ ਜਿਮਨੀ ਚੋਣ ਦੇ ਵਿੱਚ ਉਮੀਦਵਾਰ ਵੀ ਹੁਣ ਉਹੀ ਰਹਿਣਗੇ ਆਮ ਆਦਮੀ ਪਾਰਟੀ ਦੇ। ਕਈ ਸਵਾਲ ਖੜੇ ਹੋ ਰਹੇ ਨੇ ਲੋਕਾਂ ਵੱਲੋਂ, ਇਹ ਕਿਹਾ ਜਾ ਰਿਹਾ ਜਿਹੜੇ ਪੁਰਾਣੇ ਵਰਕਰ ਨੇ, ਜਿਹੜੇ ਮਿਹਨਤ ਕਰਦੇ ਆਏ ਨੇ ਆਮ ਆਦਮੀ ਪਾਰਟੀ ਵੱਲੋਂ, ਹੁਣ ਉਹਨਾਂ ਦੀ ਜਗ੍ਹਾ ਕਿੱਥੇ ਹੈ? ਜਿਹੜਾ ਇਸ ਤਰੀਕੇ ਨਾਲ ਐਂਟਰੀ ਹੋਣੀ ਹਰਮੀਤ ਸਿੰਘ ਸੰਧੂ ਦੀ, ਜਿਮਨੀ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਨੇ, ਇਸ ਨਾਲ ਲੈ ਕੇ ਸਾਰੀ ਗੱਲਬਾਤ ਕਰਨ ਲਈ ਮੇਰੇ ਨਾਲ ਇਸ ਵਕਤ ਬਹਿੜਵਾਲ ਸਾਹਿਬ ਮੌਜੂਦ ਨੇ, ਚੇਅਰਮੈਨ ਵੀ ਨੇ, ਨਾਲ ਦੇ ਨਾਲ ਜ਼ਿਲ੍ਹਾ ਪ੍ਰਧਾਨ ਨੇ ਤਰਨਤਾਰਨ ਆਮ ਆਦਮੀ ਪਾਰਟੀ ਦੇ। ਗੱਲਬਾਤ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਐਂਟਰੀ ਹੋਈ ਹੈ ਹਰਮੀਤ ਸਿੰਘ ਸੰਧੂ ਹੋਣਾ ਦੀ ਪਾਰਟੀ ਦੇ ਵਿੱਚ? ਉਸ ਤੋਂ ਬਾਅਦ ਸਵਾਲ ਵੀ ਖੜੇ ਹੋ ਰਹੇ ਹੈ, ਚਰਚਾ ਦਾ ਵਿਸ਼ਾ ਵੀ ਬਣਿਆ, ਲੋਕ ਕਹਿੰਦੇ ਉਮੀਦਵਾਰ ਉਹੀ ਹੈ ਪਾਰਟੀ ਦਾ ਹੁਣ।
ਦੇਖੋ ਜੀ, ਇਹ ਤਾਂ ਪਾਰਟੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਉਮੀਦਵਾਰ ਕੌਣ ਆ, ਠੀਕ ਹੈ।
ਹੂੰ
ਬਾਕੀ ਜੋ ਪਾਰਟੀ ਦਾ ਹੁਕਮ ਹੈ ਉਹ ਸਿਰ ਮੱਥੇ ਆ। ਅਸੀਂ ਪਾਰਟੀ ਦੇ ਵਿੱਚ ਹਰਮੀਤ ਸਿੰਘ ਸੰਧੂ ਆਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ ਕਿ ਚਲੋ ਸਾਡਾ ਪਾਰਟੀ ਦਾ ਜਿਹੜਾ ਗ੍ਰਾਫ ਉਹ ਵਧਿਆ।
ਹੂੰ ਹੂੰ
ਵੇਖੋ, ਇੱਥੇ ਇੱਕ ਵੋਟਰ ਵੀ ਜੁੜ ਜਾਏ ਤੇ ਉਹਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ, ਕਿਉਂ ਤੇ ਹਰਮੀਤ ਸਿੰਘ ਸੰਧੂ ਇੱਕ ਚੰਗਾ ਵਧੀਆ ਆਪਣਾ ਰਾਜਨੀਤੀ ਦੇ ਵਿੱਚ ਰੱਖਦੇ ਨੇ, ਅਸੀਂ ਜੀ ਆਇਆਂ ਕਰਦੇ ਉਹਨਾਂ ਦਾ ਪਾਰਟੀ ਦੇ ਵਿੱਚ ਆਉਣ ਤੇ ਸਵਾਗਤ ਹੈ।
ਹੂੰ ਬਹਿੜਵਾਲ ਸਾਹਿਬ, ਗੱਲ ਇਹ ਹੈਗੀ ਹੈ ਕਿ ਕੁਝ ਸਮੇਂ ਪਹਿਲਾਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਸੀਗੇ। ਪ੍ਰੈਸ ਕਾਨਫਰੰਸ ਕੀਤੀ ਗਈ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ ਵੱਲੋਂ ਕਿ ਹਰਮੀਤ ਸਿੰਘ ਸੰਧੂ ਦੀ ਪਾਰਟੀ ਵਿੱਚ ਕੋਈ ਜਗ੍ਹਾ ਨਹੀਂ, ਤੇ ਆ ਕੁਝ ਦਿਨਾਂ ਦੇ ਵਿੱਚ ਕਿਹੜੀ ਅਜਿਹੀ ਗਿੱਦੜ ਸਿੰਘੀ ਸੀਗੀ ਜਿਹੜੀ ਨਾਲ ਸੰਘਾ ਦਿੱਤੀ ਤੇ ਉਹ ਸਾਰੀਆਂ ਨੀਤੀਆਂ ਵੀ ਚੰਗੀਆਂ ਲੱਗਣ ਲੱਗ ਗਈਆਂ? ਉਹ ਸਵਾਲ ਹੈ ਕਿਉਂਕਿ ਕੰਟਰੋਵਰਸ਼ੀਅਲ ਸਵਾਲ ਹੈ, ਅੱਜ ਵਿਵਾਦ ਬਣ ਰਿਹਾ ਪਾਰਟੀ ਦੇ ਵਿੱਚ, ਕਮੈਂਟ ਦੇਖਦੇ ਆ ਜੋ ਲੋਕਾਂ ਦੀ ਸਵਾਲ ਹੈਗੇ ਨੇ। ਇਹ ਕੀ ਇਸ ਤਰੀਕੇ ਨਾਲ ਰਾਜਨੀਤੀ ਬਦਲੀ ਹੈ, ਕਿਉਂ ਇੰਨਾ ਵੱਡਾ ਮੋੜ ਲੈ ਲਿੱਤਾ ਗਿਆ?
ਵੇਖੋ ਜੀ, ਇਹ ਜਦੋਂ ਰਾਜਨੀਤੀ ਹੈ ਜੀ, ਰਾਜਨੀਤੀ ਦੇ ਵਿੱਚ ਇੱਥੇ ਸਾਰਾ ਕੁਝ ਚੱਲਦਾ ਹੀ ਹੈ। ਤੁਹਾਨੂੰ ਵੀ ਪਤਾ, ਤੁਸੀਂ ਇੱਕ ਸੀਨੀਅਰ ਪੱਤਰਕਾਰ ਜੇ, ਠੀਕ ਹੈ। ਮੈਂ ਵੀ ਇੱਕ ਮੈਂ ਖੁਦ ਇੱਕ ਟਿਕਟ ਦੀ ਰੇਸ ਦੇ ਵਿੱਚ ਸੀ, ਮੈਂ ਵੀ ਚਾਹੁੰਦਾ ਕਿ ਮੈਂ ਟਿਕਟ ਲੜਾਂ, ਠੀਕ ਹੈ, ਤਰਨ ਤਾਰਨ ਤੋਂ।
ਹੂੰ ਹੂੰ ਹੂੰ
ਵੇਖੋ, ਜਦੋਂ ਪਾਰਟੀ ਦਾ ਹੁਕਮ ਹੈ, ਸਭ ਤੋਂ ਮੇਨ ਸਾਡਾ ਮੇਰੇ ਵਾਸਤੇ ਪਾਰਟੀ ਦਾ ਹੁਕਮ।
ਹੂੰ ਹੂੰ
ਪਾਰਟੀ ਨੇ ਕਿਹਾ ਕੋਈ ਵੀ ਉਮੀਦਵਾਰ ਹੈ ਜੀ, ਚਲੋ ਉਮੀਦਵਾਰ ਦੇ ਤੌਰ 'ਤੇ ਉਹ ਨਹੀਂ ਆਏ, ਐਜ਼ ਏ ਵਰਕਰ ਪਾਰਟੀ ਦੇ ਵਿੱਚ ਸ਼ਾਮਲ ਹੋਏ, ਜੀ ਆਇਆਂ ਕਹਿੰਦੇ।
ਹੂੰ ਹੂੰ
ਜਦੋਂ ਪਾਰਟੀ ਦਾ ਹੁਕਮ ਹੈ, ਜਦੋਂ ਪਾਰਟੀ ਸਾਡੀ ਡਿਸਾਈਡ ਕਰ ਦੂਗੀ ਵੀ ਤੁਸੀਂ ਇਸ ਬੰਦੇ ਨੂੰ ਅਸੀਂ ਟਿਕਟ ਦੇ ਦਿੱਤੀ ਆ, ਹਰਮੀਤ ਸੰਧੂ ਨੂੰ ਦੇ ਦਿੱਤੀ ਆ, ਗੁਰਵਿੰਦਰ ਬਹਿੜਵਾਲ ਨੂੰ ਦੇ ਦਿੱਤੀ ਆ, ਲਾਖਣਾ ਸਾਹਿਬ ਨੂੰ ਦੇ ਦਿੱਤੀ ਆ, ਸੰਧੂ ਨੂੰ ਦੇ ਦਿੱਤੀ, ਤੁਸੀਂ ਅਸੀਂ ਸਾਰੇ ਵਰਕਰ ਇੱਕ ਮੁੱਠ ਸਾਰੇ ਨਾਲ ਆ ਪਾਰਟੀ ਦੇ, ਕੋਈ ਕਿਸੇ ਗੱਲ ਦਾ ਕੋਈ ਵਿਰੋਧ ਨਹੀਂ ਹੈਗਾ ਜੀ।
ਹੂੰ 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 ਕਹਿੰਦੇ ਕਿ ਆਪਸੀ ਫੁੱਟ ਜਾਂ ਕਿਤੇ ਨਾ ਕਿਤੇ ਜਦੋਂ ਇਸ ਤਰੀਕੇ ਨਾਲ ਆਪਸੀ ਨਾ ਬਣੇ ਕਿਸੇ ਦੀ ਉਮੀਦਵਾਰਾਂ ਦੀ ਜਾਂ ਬਾਗੀ ਧੜੇ ਬਣਨ ਦੀਆਂ ਗੱਲਾਂ ਹੋ ਜਾਣ, ਤੇ ਉਹ ਫਿਰ ਉਹ ਕਿਤੇ ਨਾ ਕਿਤੇ ਪਾਰਟੀ ਦੀ ਜਿਹੜੀ ਪਾੜ ਹੈ ਉਹ ਹਾਰ ਦਾ ਕਾਰਨ ਬਣਦੀ ਹੈ। ਚਾਹੇ ਲੁਧਿਆਣੇ ਦੇ ਵਿੱਚ ਕਾਂਗਰਸ ਹਾਰੀ, ਉਹ ਕਹਿੰਦੇ ਆਪਸੀ ਪਾੜ ਦਾ ਕਾਰਨ ਸੀਗਾ। ਜਿਮਨੀ ਚੋਣ ਉੱਥੇ ਵੀ ਹੋਈ, ਜ਼ਰੂਰ ਆਮ ਆਦਮੀ ਪਾਰਟੀ ਨੇ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕਰ ਲਈ, ਤੇਰਾਂ ਹਜ਼ਾਰ ਦੀ ਲੀਡ ਸੀਗੀ, ਲੇਕਿਨ ਸਵਾਲ ਬਹੁਤ ਵੱਡੇ ਖੜੇ ਕੀਤੇ ਲੋਕਾਂ ਨੇ। ਲੋਕ ਕਹਿੰਦੇ ਕਿ ਇਹਨਾਂ ਨੇ ਤੰਤਰ ਵਰਤਿਆ, ਇਹਨਾਂ ਨੇ ਮੰਤਰ ਵਰਤਿਆ, ਇਹਨਾਂ ਕੋਲ ਸਭ ਕੁਝ ਸੀਗਾ ਤਾਂ ਵਰਤਿਆ ਗਿਆ। ਜਿਮਨੀ ਚੋਣ ਵੀ ਆ ਰਹੀ ਹੈ, ਜ਼ਰੂਰ ਕਹਿੰਦੇ ਸੱਤਾ ਧਿਰ ਜਿੱਤਦੀ ਹੈ, ਲੇਕਿਨ ਇਸ ਨੂੰ ਲੈ ਕੇ ਕਿੰਨੀਆਂ ਕੁ ਤਿਆਰੀਆਂ ਨੇ, ਕਿੰਨੀ ਕੁ ਮਜ਼ਬੂਤ ਸਥਿਤੀ ਦੇਖਦੇ? ਕਿਉਂਕਿ ਵਿਰੋਧੀ ਦੇ ਇਹ ਕਹਿੰਦੇ ਆ ਕਿ ਲੋਕ ਪੱਬਾਂ ਭਾਰ ਨੇ, ਕਦੋਂ ਪਾਰਟੀ ਨੂੰ ਚੱਲਦਾ ਕਰੀਏ, ਲੋਕ ਖੁਸ਼ ਨਹੀਂ ਨੀਤੀਆਂ ਤੋਂ, ਲੋਕ ਜਿਹੜੇ ਕਹਿੰਦੇ ਨੇ।
ਵੇਖੋ ਜੀ, ਜਿਹੜਾ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਨੀਤੀ ਤੋਂ ਖੁਸ਼ ਨਹੀਂ ਹੈਗਾ।
ਹੂੰ
ਵੇਖੋ, ਮਾਨ ਸਾਹਿਬ ਨੇ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ Punjab ਦੇ, ਜੇ ਆਪਾਂ ਕਹਿ ਦਈਏ ਕਿ ਇੱਕ ਛੇ ਸੌ ਯੂਨਿਟ ਬਿਜਲੀ ਦਾ ਕਿਹਾ ਸੀ ਉਹਨਾਂ ਨੇ, ਛੇ ਸੌ ਯੂਨਿਟ ਬੱਤੀ ਫਰੀ ਕੀਤੀ, ਉਹ ਦੇ ਦਿੱਤੀ।
ਹੂੰ ਹੂੰ ਹੂੰ
ਜਿਹੜੇ ਸਾਡੇ ਭੈਣ ਭਰਾ ਸੀ ਛੋਟੇ ਵਰਗ ਦੇ ਜਾਂ ਕਿਸੇ ਵੀ ਪਰਿਵਾਰ ਦੇ ਬੱਚੇ ਸੀ ਜਿਹੜੇ ਪੜ੍ਹ ਲਿਖ ਕੇ ਬੇਰੁਜ਼ਗਾਰ ਤੁਰੇ ਫਿਰਦੇ, ਅੱਜ ਸੱਠ ਹਜ਼ਾਰ ਤੋਂ ਪਲੱਸ ਜਿਹੜੀ ਉਹਨਾਂ ਨੂੰ ਨੌਕਰੀ ਦਿੱਤੀ, ਇੱਕ ਪੈਸਾ ਨਹੀਂ ਲੱਗਾ ਉਹਨਾਂ ਦਾ।
ਹੂੰ ਹੂੰ
ਟਾਈਲਾਂ ਦੇ ਉੱਤੇ ਪਾਣੀ ਦੀ ਗੱਲ ਕਰੀਏ, ਅੱਜ ਤੱਕ Punjab ਦੇ ਵਿੱਚ ਪਿਛਲੇ ਤੀਹ ਸਾਲ ਤੋਂ ਟਾਈਲਾਂ ਤੇ ਪਾਣੀ ਨਹੀਂ ਸੀ ਆਇਆ। ਅੱਜ Punjab ਦੀ ਇੱਕ ਵੀ ਟਾਈਲ ਦੱਸ ਦਿਓ ਜਿੱਥੇ ਪਾਣੀ ਨਹੀਂ ਗਿਆ।
ਹੂੰ
ਫਿਰ ਬਿਜਲੀ ਦੀ ਗੱਲ ਕਰ ਲਈਏ, ਕਿਸਾਨਾਂ ਦਾ ਜਿਹੜਾ ਬਿਜਲੀ ਦਾ ਜਿਹੜਾ ਅੱਠ ਘੰਟੇ ਜਿਹਨੂੰ ਆਪਾਂ ਕਹਿ ਦਿੰਦੇ ਸੀ ਕਿ ਅੱਠ ਘੰਟੇ ਬੱਤੀ ਤੁਹਾਨੂੰ ਦਿਆਂਗੇ, ਅੱਠ ਘੰਟੇ ਦੀ ਪੰਜ ਘੰਟੇ ਆਉਂਦੀ ਸੀ। ਮੈਂ ਵੀ ਇੱਕ ਕਿਸਾਨ ਆ, ਲਾਗੇ ਬੰਨੇ ਮੇਰੇ ਭਰਾ ਸਾਰੇ ਕਿਸਾਨ ਬੈਠੇ ਨੇ। ਅੱਜ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਬੱਤੀ ਆਈ ਆ ਜਿਹੜੀ ਮੋਟਰਾਂ ਵਾਲੀ ਹੈ। ਸੋ ਵੇਖੋ ਇਹ ਕਿਹੜੀ ਰਾਜਨੀਤੀ ਦੀਆਂ ਕਿਹੜੀ ਕਿਹੜੇ ਮੁੱਦਿਆਂ ਦੀਆਂ ਗੱਲਾਂ ਕਰਦੇ ਨੇ, ਆ ਕੇ ਬੈਠ ਕੇ ਗੱਲ ਤਾਂ ਕਰਕੇ ਵੇਖਣ ਨਾ। ਸੋ ਇਹ ਜਿਹੜੇ ਲੋਕ ਨੇ, ਇਹ ਕੋਈ ਚੰਦ ਲੋਕ ਹੋਣਗੇ ਜਿਹੜੇ ਇਦਾਂ ਦੀਆਂ ਗੱਲਾਂ, ਜਿਨ੍ਹਾਂ ਨੇ ਉਹ ਅਕਾਲੀ ਕਾਂਗਰਸੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ, ਨਾ ਅੱਜ ਲੱਗੇ ਨਾ ਕੱਲ ਲੱਗੇ ਨਾ ਪਹਿਲੋਂ ਲੱਗਦੇ ਸੀ, ਉਹਨਾਂ ਨੇ ਤਾਂ ਇਹ ਗੱਲਾਂ ਕਰਨੀਆਂ ਨੇ। ਪਰ ਲੋਕ ਜਿਹੜੇ ਨੇ, ਜਿਹੜੇ Punjab ਦੀ ਆਵਾਮ ਹੈ, ਉਹ ਸਾਰਾ ਖੁਸ਼ ਹੈ। ਜੇ ਖੁਸ਼ ਨਾ ਹੁੰਦੇ ਤੇ ਵੇਖੋ ਛੇ ਸੱਤ ਜਿਮਨੀ ਚੋਣਾਂ ਹੋਈਆਂ, ਉਹਦੇ ਵਿੱਚੋਂ ਮੇਰਾ ਇੱਕ ਅੱਧੀ ਹਾਰੀ, ਬਾਕੀ ਸਾਰੀਆਂ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਬੜੇ ਵੱਡੇ ਮਾਰਜਨ ਦੇ ਨਾਲ ਜਿੱਤੀ। ਬੜੇ ਬੜੇ ਬੋਰਡ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹਰਾ ਹੀ ਨਹੀਂ ਸਕਦਾ, ਰਾਜੇ ਵੜਿੰਗ ਵਰਗੇ, ਸੁੱਖੀ ਰੰਧਾਵੇ ਵਰਗੇ, ਅੱਜ ਮਾਂਜ ਕੇ ਰੱਖਤੇ। ਸੋ ਵੇਖੋ ਇਹ ਲੋਕਾਂ
ਦਾ ਸੈਮੀ ਫਾਈਨਲ ਦਾ ਸਤਾਈ ਦਾ ਆਪਾਂ ਨੂੰ ਜ਼ਿਆਦਾ ਲੰਬਾ ਸਮਾਂ, ਚਲੋ ਸਤਾਈ ਦਾ ਹੈਗਾ ਸੀਗਾ, ਉਸ ਤੋਂ ਪਹਿਲਾਂ ਜਿਮਨੀ ਚੋਣ ਉਹ ਕਹਿੰਦੇ ਅਸੀਂ ਉਹ ਜਿੱਤ ਲਿਆ ਤੇ ਸਤਾਈ
ਫਾਈਨਲ ਨਹੀਂ ਹੈਗਾ, ਇਹ ਫਾਈਨਲ ਹੀ ਆ। ਜਿੱਦਾਂ ਅਸੀਂ ਆਹ ਜਿੱਤਾਂਗੇ ਉਦਾਂ ਸਤਾਈ ਵੀ ਜਿੱਤਾਂਗੇ, ਜਿੱਦਾਂ ਮਰਜ਼ੀ ਆ ਜਾਣ, ਠੀਕ ਹੈ। ਇਹ ਫਾਈਨਲ ਹੀ ਆ, ਕੋਈ ਸੈਮੀ ਫਾਈਨਲ ਨਹੀਂ ਹੈਗਾ। ਸਤਾਈ ਦੇ ਵਿੱਚ ਵੀ ਇਹੀ ਅਸਰ ਹੋਊਗਾ ਜਿਹੜਾ ਅੱਜ ਅਸੀਂ ਆਉਣ ਵਾਲੇ ਦਿਨਾਂ 'ਚ ਤਰਨ ਤਾਰਨ ਕਰਾਂਗੇ ਇਹਨਾਂ ਪਾਰਟੀਆਂ ਦਾ, ਅਕਾਲੀ ਔਰ ਕਾਂਗਰਸ ਦਾ।
ਬਿਲਕੁਲ ਸਾਹਿਬ, ਲੰਬੇ ਸਮੇਂ ਤੋਂ ਪਾਰਟੀ ਨਾਲ ਤੁਹਾਡਾ ਵਿਚਰਨਾ ਹੈ, ਜਿਸ ਤਰੀਕੇ ਨਾਲ ਪਾਰਟੀ ਹਾਈ ਕਮਾਂਡ ਇਸ ਕੀ ਮੁੱਦੇ ਸੋਚ ਰਹੀ ਹੈ, ਕਿਹੜੇ ਅਜਿਹੇ ਕੰਮ ਹਜੇ ਕਰਨੇ ਨੇ, ਤੇ ਹੁਣ ਵੀ ਪਿੰਡਾਂ ਵਿੱਚ ਨਿਕਲ ਰਹੇ ਹੋ, ਟੀਮ ਤੁਹਾਡੀ ਜਾ ਰਹੀ ਹੈ, ਚੋਣ ਪ੍ਰਚਾਰ ਸ਼ੁਰੂ ਹੋ ਜਾਏਗਾ ਜਿਮਨੀ ਚੋਣ ਦਾ, ਕੀ ਅਜਿਹੇ ਕੰਮ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਤੁਸੀਂ ਪਹੁੰਚ ਰਹੇ ਹੋ, ਕੀ ਇਸ ਤਰੀਕੇ ਨਾਲ ਲੋਕਾਂ ਦੇ ਨਾਲ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ?
ਮੁੱਦੇ ਜੀ ਵੇਖੋ, ਅਸੀਂ ਆਪ ਖੁਦ ਕਹਿਣ ਡਏ ਆ, ਸਾਡੀ ਸਭ ਤੋਂ ਵੱਡਾ ਜਿਹੜਾ Punjab ਦਾ ਨਸ਼ੇ ਦਾ ਮੁੱਦਾ ਹੈ, ਠੀਕ ਹੈ। ਸਾਡੀ ਸਰਕਾਰ ਦਾ ਇਹੀ ਮੁੱਦਾ ਰਹਿ ਗਿਆ ਜਿਹਨੂੰ ਅਸੀਂ ਬੜੇ ਜ਼ੋਰ ਦੇ ਨਾਲ ਲੱਗੇ ਹੋਏ, ਸਾਡੇ ਮੁੱਖ ਮੰਤਰੀ ਸਾਹਿਬ ਵੀ ਲੱਗੇ ਆ, ਅਸੀਂ ਵੀ ਲੱਗੇ ਆ, ਯਾਨੀ ਕਿ ਅਸੀਂ ਸੱਠ ਪਰਸੈਂਟ ਪੈਂਹਠ ਪਰਸੈਂਟ ਇਹਨੂੰ ਕਵਰ ਕੀਤਾ। ਜੇ ਅਸੀਂ ਕਹਿ ਦਈਏ ਅਸੀਂ ਇਹ ਤੇ ਚੜ੍ਹਦੇ ਜਾ ਰਹੇ ਹਾਂ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਦੋ ਚਾਰ ਪੰਜ ਮਹੀਨੇ 'ਚ ਸਾਨੂੰ ਪੂਰਨ ਆਸ ਆ ਕਿ ਅਸੀਂ ਨਸ਼ਾ Punjab ਦੇ ਵਿੱਚੋਂ ਖਤਮ ਕਰਕੇ ਛੱਡਾਂਗੇ, ਜੇ ਲੋਕ ਸਾਡੇ ਭੈਣ ਭਰਾ ਪਿੰਡਾਂ ਦੇ ਸਾਥ ਸਾਡਾ ਦੇਣ। ਕਿਉਂ ਇਹ ਇਹ ਸਾਰਿਆਂ ਦੇ ਸਾਥ ਦੇ ਨਾਲ ਹੋ ਸਕਦਾ। ਕਿਉਂ ਜਿਹੜਾ ਕੋਈ ਵੀ ਕੰਮ ਆ, ਮੁੱਖ ਮੰਤਰੀ ਸਾਹਿਬ ਦਾ ਕੰਮ ਆ ਕਿ ਮੈਂ ਬਿਜਲੀ ਫ੍ਰੀ ਕਰ ਦੇਣੀ, ਉਹਨੇ ਉੱਤੋਂ ਕਰ ਦੇਣੀ। ਮੁੱਖ ਮੰਤਰੀ ਸਾਹਿਬ ਦਾ ਕੰਮ ਹੈ ਮੈਂ ਟਾਈਲਾਂ ਤੇ ਪਾਣੀ ਕਰਾ ਉਹਨੇ ਉੱਤੋਂ ਭੇਜ ਦੇਣਾ। ਦੇਖੋ ਇਹ ਜਿਹੜਾ ਇਹ ਗਰਾਊਂਡ ਲੈਵਲ ਦਾ ਕੰਮ ਹੈ, ਇਹ ਇਹਦੇ ਵਿੱਚ ਸਾਰੇ ਜਿਹੜੇ ਲੋਕ ਆ ਉਹ ਪਾਰਟੀ ਦਾ ਸਾਥ ਦੇਣ, ਸਾਡੇ ਪ੍ਰਸ਼ਾਸਨ ਦਾ ਸਾਥ ਦੇਣ, ਉਹਦੇ ਨਾਲ ਆਪਾਂ ਜਿਹੜਾ ਨਸ਼ਾ ਹੈ ਉਹ ਖਤਮ ਕਰਾਂਗੇ। ਇਹਦੇ ਵਿੱਚ ਕੋਈ ਵੀ ਸਾਡਾ ਵਰਕਰ, ਕੋਈ ਸਾਡਾ ਪੰਚ, ਕੋਈ ਸਾਡਾ ਸਰਪੰਚ, ਕੋਈ ਚੇਅਰਮੈਨ, ਕੋਈ ਐਮਐਲਏ, ਕੋਈ ਇੱਕ ਪਰਸੈਂਟ ਵੀ ਇਨਵੋਲਵਮੈਂਟ ਨਹੀਂ ਹੈਗੀ ਕਿ ਐਸਐਚਓ ਨੂੰ ਫੋਨ ਕਰਕੇ ਅੱਜ ਤੱਕ ਇਹ ਕਿਹਾ ਹੋਵੇ ਕਿ ਇਸ ਬੰਦੇ ਨੂੰ ਨਸ਼ੇ ਵਾਲੇ ਨੂੰ ਛੱਡ ਦੇ। ਸੋ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੀ, ਇਹ ਵੀ ਅਸੀਂ ਖਤਮ ਕਰਕੇ ਛੱਡਣਾ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦੇ ਮੁੱਦੇ ਸੀ, ਜਿਹੜਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਇੱਕ ਵੀ ਜਿਹੜਾ ਜਿਹੜਾ ਉਹ ਪੂਰਾ ਹੋਣ ਵਾਲਾ ਜਿਹੜਾ ਰਹਿ ਗਿਆ ਉਹ ਕੋਈ ਨਹੀਂ ਹੈਗਾ। ਇੱਕ ਹਜ਼ਾਰ ਰੁਪਇਆ ਬੀਬੀਆਂ ਵਾਲਾ ਹੈ, ਉਹ ਮੈਨੂੰ ਪੂਰਨ ਆਸ ਆ ਕਿ ਮੁੱਖ ਮੰਤਰੀ ਸਾਹਿਬ ਨੇ ਉਹ ਜਲਦੀ ਹੀ ਉਹ ਵੀ, ਮੈਂ ਨਾ ਉਹ ਵੱਧ ਹੀ ਦਿਆਂਗੇ, ਘੱਟ ਨਹੀਂ ਦਿੰਦੇ।
ਉਹ ਤਾਂ ਕਹਿੰਦੇ ਗਿਆਰਾਂ ਸੌ ਹੁਣ ਦੇਣਾ,
ਹਾਂ।
ਅੱਛਾ, ਚਲੋ ਤਰਨਤਾਰਨ ਦੀ ਸਿਆਸਤ ਦੀ ਗੱਲ ਆਉਂਦੀ, ਤੁਹਾਡਾ ਵੀ ਨਾਂ ਬੋਲਦਾ। ਜਦੋਂ ਦਾਅਵੇਦਾਰਾਂ ਦੀ ਗੱਲ ਹੁੰਦੀ ਸੀਗੀ, ਪੋਸਟਰ ਪੈਂਦੇ ਸੀਗੇ, ਤੁਹਾਡਾ ਵੀ ਨਾਂ ਹੀ ਜ਼ਿਕਰ ਹੁੰਦਾ ਸੀਗਾ। ਹੁਣ ਹਰਮੀਤ ਸੰਧੂ ਸਾਹਿਬ ਦੀ ਜਦੋਂ ਐਂਟਰੀ ਕਰਾ ਲਈ ਹੈ ਤੇ ਹੁਣ ਕੀ ਕਹਿ ਸਕਦੇ ਆ, ਜਿਨ੍ਹਾਂ ਦੇ ਪੋਸਟਰਾਂ ਦੇ ਨਾਲ ਫੋਟੋਆਂ ਲੱਗੀਆਂ ਸੀਗੀਆਂ, ਹੁਣ ਨਾਲ ਝੰਡਾ ਲੈ ਕੇ ਤੁਰਨਗੇ ਜੇਕਰ ਪਾਰਟੀ ਜ਼ਿੰਮੇਵਾਰੀ ਦੇ ਦਿੰਦੀ ਹੈ ਉਹ, ਜਾਂ ਫਿਰ ਉਹ ਵਿਰੋਧ ਚੱਲੇਗਾ? ਕਿਸ ਤਰੀਕੇ ਦੀ ਤਿਆਰੀ ਹੈ ਆਪਸੀ ਪਾਰਟੀ ਦੇ ਵਿੱਚ, ਕੀ ਗੱਲਾਂ ਚੱਲਦੀਆਂ ਨੇ ਜਿਹੜੇ ਹੋਰ ਵਰਕਰ ਸੀਗੇ, ਨੁਮਾਇੰਦੇ ਸੀਗੇ?
ਬ੍ਰਦਰ, ਮੈਂ ਆਪ ਟਿਕਟ ਲੈਂਦਾ ਸੀ, ਮੈਂ ਕਿਹਾ ਪਾਰਟੀ ਜਿਹਨੂੰ ਮਰਜ਼ੀ ਦੇ ਦੇ, ਮੈਂ ਝੰਡਾ ਲੈ ਕੇ ਉਸੇ ਵੇਲੇ ਅਗਲੇ ਦਿਨ ਬੂਹੇ ਅੱਗੇ ਆਊਂਗਾ ਵੀ ਚਲੋ ਵੀ ਆਪਾਂ ਚੱਲੀਏ।
ਹੂੰ ਹੂੰ
ਅਸੀਂ ਤਾਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਸਿਪਾਹੀ ਹਾਂ, ਭਗਵੰਤ ਸਿੰਘ ਮਾਨ ਦੇ, ਠੀਕ ਹੈ ਜੀ। ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੇ ਸਿਪਾਹੀ ਨਹੀਂ ਹੈਗੇ, ਜਿਨ੍ਹਾਂ ਨੇ ਸਾਨੂੰ ਫਰਸ਼ ਤੋਂ ਅਰਸ਼ ਤੱਕ ਖੜਿਆ।
ਹੂੰ
ਅੱਜ ਗੁਰਵਿੰਦਰ ਸਿੰਘ ਬਹਿੜਵਾਲ ਦੀ ਪਹਿਚਾਣ ਹੈ ਤੇ ਉਹ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ Punjab ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ, ਉਹਨਾਂ ਦੇ ਕਾਰਨ, ਤੇ ਉਹ ਜੋ ਸਾਨੂੰ ਹੁਕਮ ਕਰਨਗੇ ਅਸੀਂ ਸਿਰ ਮੱਥੇ ਚੁੱਕਣ।
ਹੂੰ ਚਲੋ ਬਹਿੜਵਾਲ ਸਾਹਿਬ, ਆਖਰੀ ਸਵਾਲ ਹੈ, ਵਿਰੋਧੀ ਦੇ ਵਿਰੋਧ ਕਰਦੇ, ਸਿਆਸਤ ਦਾ ਬੜਾ ਕੁਝ ਚੱਲਦਾ ਹੈ, ਆਪਣੇ ਆਪ ਨੂੰ ਕਿੰਨਾ ਕੁ ਮਜ਼ਬੂਤ ਸਥਿਤੀ ਦੇਖਦੇ ਹੋ? ਜ਼ਿਲ੍ਹੇ ਦੀ ਕਮਾਨ ਹੈ ਤੁਹਾਡੇ ਕੋਲ, ਪਿੰਡਾਂ 'ਚ ਵਿਚਰਦੇ ਹੋ, ਉਹ ਕੀ ਲੋਕ ਗੱਲਾਂ ਕਰਦੇ ਨੇ? ਵਾਕਈ ਜੇਕਰ ਆਪਾਂ ਗੱਲ ਕਰੀਏ, ਇੱਕ ਸਰਵੇ ਵੀ ਹੁੰਦਾ ਹੈ ਹਮੇਸ਼ਾ ਹਨਾ, ਪਾਰਟੀ ਦੇਖਦੀ ਹੈ ਕਿੰਨੀ ਕੁ ਮਜ਼ਬੂਤੀ 'ਚ ਹੈਗੇ ਆ, ਕਿੰਨੀ ਕੁ ਮਜ਼ਬੂਤੀ ਸਥਿਤੀ 'ਚ ਆਪਣੇ ਆਪ ਨੂੰ ਦੇਖਦੇ ਹੋ, ਕਿੰਨਾ ਕੁ ਵਿਸ਼ਵਾਸ ਹੈਗਾ ਜਿਮਨੀ ਚੋਣ ਲੈ ਕੇ? ਕਿਤੇ ਮਨ ਡਾਵਾਂਡੋਲ ਤੇ ਨਹੀਂ ਹੈ ਕਿ ਉਹ ਜਿਹੜੀ ਇੱਕ ਬਦਲਾਅ ਵਾਲੀ ਹਨੇਰੀ ਲੋਕ ਕਹਿੰਦੇ ਸੀਗੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਸੀਗੀ, ਉਸ ਨੂੰ ਲੈ ਕੇ, ਜਾਂ ਜਿਹੜੇ ਚਰਚੇ ਸੀਗੇ ਮੁੱਦੇ ਜਿਹੜੇ ਹੈਗੇ ਆ ਪੰਜਾਬੀਆਂ ਦੇ, ਜਾਂ ਦੂਸਰੀ ਪਾਰਟੀਆਂ ਕਹਿੰਦੀਆਂ ਅਸੀਂ ਵੀ ਪੂਰੀ ਤਿਆਰੀ ਕੀਤੀ ਹੈ, ਚਾਹੇ ਉਹ ਭਾਜਪਾ ਹੈ, ਉਹ ਕਹਿੰਦੀ ਅਸੀਂ ਪਿੰਡਾਂ 'ਚ ਜਾ ਕੇ ਬਹੁਤ ਲੋਕ ਸਾਡੀਆਂ ਸਕੀਮਾਂ ਤੋਂ ਖੁਸ਼ ਨੇ, ਕਾਂਗਰਸ ਹੈ, ਉਹ ਕਹਿੰਦੀ ਹੈ ਸਾਡੇ ਤੋਂ ਹੁਣ ਲੋਕ ਫੇਰ ਉਹੀ ਚਾਹੁੰਦੇ ਆ ਜਿਹੜਾ ਰਾਜ ਆਵੇ, ਚੰਨੀ ਸਾਹਿਬ ਵਾਂਗੂ ਅਸੀਂ ਕੰਮ ਕਰੀਏ ਜਿਹੜਾ ਸਾਲ ਕੁ ਉਹਨਾਂ ਨੂੰ ਮਿਲਿਆ ਸੀਗਾ, ਉਹ ਸੁਪਨੇ ਦੇਖਦੇ ਹੋ ਉਸ ਤਰੀਕੇ ਦੇ, ਕਿੰਨੀ ਕੁ ਮਜ਼ਬੂਤ ਸਥਿਤੀ 'ਚ ਆਪਣੇ ਆਪ ਨੂੰ ਦੇਖਦੇ ਹੋ?
ਅਸੀਂ ਜੀ ਸੌ ਪਰਸੈਂਟ ਹੀ ਮਜ਼ਬੂਤ ਸਥਿਤੀ ਦੇ ਵਿੱਚ ਆ। ਕੋਈ ਸਾਨੂੰ ਕਿਸੇ ਕਿਸਮ ਦਾ ਇੱਕ ਪਰਸੈਂਟ ਵੀ ਧੁੜਕੂ ਨਹੀਂ ਹੈਗਾ ਕਿ ਅਸੀਂ ਯਾਰ ਫਲਾਨੇ ਪਿੰਡ ਤੋਂ ਘਟਦੇ ਹਾਂ, ਢਿੰਗੜੇ ਪਿੰਡ ਤੋਂ ਘਟਦੇ ਹਾਂ।
ਹੂੰ
ਇਹ ਸੌ ਪਰਸੈਂਟ ਸੀਟ ਆ ਜਿਹੜੀ ਵੀਹ ਹਜ਼ਾਰ ਪਲੱਸ ਲੀਡ ਦੇ ਨਾਲ ਆਮ ਆਦਮੀ ਪਾਰਟੀ ਕੱਢ ਕੇ ਜਾਏਗੀ।
ਹੂੰ
ਜਿੰਨਾ ਮਰਜ਼ੀ ਕੋਈ ਇੱਥੇ ਜ਼ੋਰ ਲਾ ਲਿਆ ਕਿ ਜਿਹਨੂੰ ਮਰਜ਼ੀ ਆ ਕੇ ਖਿਲਾਰ ਲੈਣ, ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ
ਜਿਹੜਾ ਤਰਨਤਾਰਨ ਡਿਸਟ੍ਰਿਕਟ ਆ ਪੂਰਾ ਮਜ਼ਬੂਤ ਹੈ ਇਸ ਵਕਤ, ਚਾਰੇ ਸੀਟਾਂ ਬਿਲਕੁਲ ਸੇਫ ਆਮ ਆਦਮੀ ਪਾਰਟੀ ਦੀਆਂ ਦੋ ਹਜ਼ਾਰ ਸਤਾਈ ਦੇ ਲਈ।
ਹੂੰ ਹੂੰ ਹੂੰ
ਅੱਜ ਵਾਲਾ ਇਹ ਤਾਂ ਕੋਈ ਚੱਕਰ ਹੀ ਨਹੀਂ, ਇਹ ਤਾਂ ਇਹ ਤਾਂ ਬਸ ਇਹ ਤਾਂ ਮਾਂਜ ਦੇਣਾ, ਕੋਈ ਐ- ਐਡੀ ਟੈਨਸ਼ਨ ਨਹੀਂ ਹੈਗੀ।
ਠੀਕ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂ, thank you, ਧੰਨਵਾਦ।
ਸੋ ਇਸ ਧੰਨਵਾਦ। ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ, ਬੜਾ ਵਿਸ਼ਵਾਸ ਹੈ ਕਿਤੇ ਨਾ ਕਿਤੇ, ਕਹਿੰਦੇ ਜਿਮਨੀ ਚੋਣ ਇੱਕ ਤੇ ਸਿਰਫ ਇੱਕ ਪੈਣੀ ਹੈ, ਜਿਹੜਾ ਰੁਝਾਨ ਹੈ, ਜਿਹੜੇ ਕੰਮ ਨੇ ਉਹ ਤੇ ਹੋਣੇ ਹੀ ਆ, ਕਾਨੂੰਨੀ ਤੌਰ ਤੇ ਵੋਟਾਂ ਤੇ ਹੋਣਗੀਆਂ, ਲੇਕਿਨ ਵਿਸ਼ਵਾਸ ਇੰਨਾ ਹੈ, ਕਹਿੰਦੇ ਵੀਹ ਹਜ਼ਾਰ ਤੋਂ ਉੱਪਰ ਲੀਡ ਲੈ ਕੇ ਜਿੱਤਾਂਗੇ। ਸੋ ਪੂਰਾ ਵਿਸ਼ਵਾਸ ਹੈ, ਜਦੋਂ ਚੋਣ ਅਨਾਉਂਸ ਹੋਏਗੀ, ਕਦੋਂ ਚੋਣਾਂ ਹੁੰਦੀਆਂ ਨੇ, ਕੀ ਰੁਝਾਨ ਆਉਂਦੇ ਨੇ, ਕੀ ਨਤੀਜੇ ਬਣਦੇ ਨੇ, ਇਹ ਸਾਰਾ ਕੁਝ ਤੁਹਾਡੇ ਤੱਕ ਜ਼ਰੂਰ ਪੁੱਜਦਾ ਕਰਾਂਗੇ। ਤੁਸੀਂ ਦੇਖਦੇ ਰਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।